ਕਿਸ ਉਮਰ ਤੋਂ ਤੁਸੀਂ ਜਿਹੜਾ ਹੈ ਤੁਸੀਂ ਆਪਣੀ ਆ ਜਰਨੀ ਸਟਾਰਟ ਕੀਤੀ ਸੀ ਆਪਣੀ 14 ਸਾਲ ਦੀ ਏਜ ਤੋਂ ਮੈਂ ਆਪਣੀ ਜਰਨੀ ਸਟਾਰਟ ਕੀਤੀ ਉਸ ਟਾਈਮ ਉਸ ਏਜ 'ਚ ਇੱਕ ਜਜ਼ਬਾ ਸੀਗਾ ਕਿ ਕਿਸੇ ਨਾ ਕਿਸੇ ਸਪੋਰਟਸ ਫੀਲਡ ਦੇ ਵਿੱਚ ਅੱਗੇ ਜਾਣਾ ਹੁਣ ਅੱਜ ਦੇ ਟਾਈਮ ਦੇ ਵਿੱਚ ਤੁਹਾਡੇ ਨਾਮ ਦੇ ਉੱਪਰ ਕਿੰਨੇ ਇੱਕ ਰਿਕਾਰਡ ਜਿਹੜੇ ਨੇ ਉਹ ਵੱਜਦੇ ਨੇ ਮੇਰੇ ਨਾਮ 'ਆ ਕਿ ਤਿੰਨ ਰਿਕਾਰਡ ਨੇ ਇੱਕ ਇੰਡੀਆ ਬੁੱਕ ਦਾ ਰਿਕਾਰਡ ਹੈ ਇੱਕ ਵਰਲਡ ਇੱਕ ਏਸ਼ੀਆ ਬੁੱਕ ਦਾ ਰਿਕਾਰਡ ਹੈ ਦੀ ਓਵਰ 올 ਜੇ ਗੱਲ ਕਰੀਏ ਹੁਣ ਤੱਕ ਟੋਟਲ ਸਰਟੀਫିକੇਟਸ ਜਾਂ ਮੈਡਲਸ ਟਰੋਫੀਜ਼ ਕਿੰਨੀਆਂ ਅਗਜਿਤ ਚੁੱਕੇ ਆ ਤੁਸੀਂ ਸਰਟੀਫିକੇਟ ਦੀ ਤਾਂ ਕੋਈ ਗਿਣਤੀ ਨਹੀਂ ਟਰੋਫੀ ਮੈਡਲ ਦੀ ਕੋਈ ਗਿਣਤੀ ਨਹੀਂ ਮਤਲਬ ਜੇ ਗੱਲ ਕਰੀਏ ਉਦਾਂ ਤਾਂ 100 150 200 150 ਤੋਂ ਉਪਰੀ ਲਗਾ ਕੇ ਚੱਲੋ ਜਦੋਂ ਤੋਂ ਤੁਸੀਂ ਸਟਾਰਟ ਕੀਤਾ ਕੀ ਕੀ ਚੀਜ਼ਾਂ ਦਾ ਜਿਹੜੀਆਂ ਤੁਹਾਨੂੰ ਫੇਸ ਕਰਨੀਆਂ ਪਈਆਂ ਕਿਦਾਂ ਸਟਰਗਲ ਤੁਹਾਡੀ ਜਿਹੜੀ ਸ਼ੁਰੂ ਹੋਈ ਐਨਾ ਇਨਕਮ ਸੋਰਸ ਜਾਂ ਕੋਈ ਜੌਬ ਕੁਛ ਨਹੀਂ ਜਿਗਾ ਖਾਦਰ ਮੇਰੇ ਕਿਉਂਕਿ ਹੈ ਨਹੀਂ ਸੀਗੇ ਤੇ ਉਸ ਤੋਂ ਬਾਅਦ ਦੈਨ ਮੇਰੀ ਫੈਮਿਲੀ ਦੀ ਥੋੜੀ ਸਪੋਰਟ ਡਾਈਟ ਵਿੱਚ ਉਹ ਤੇ ਮੇਰੇ ਗੁਰੂ ਨਵਨੀਤ ਸਿੰਘ ਉਹਨਾਂ ਨੇ ਮੇਰੀ ਸਾਫੇ سپورਟ ਕੀਤੀ ਸ਼ੁਰੂ ਤੋਂ ਤੇ ਉਹਨਾਂ ਨੇ ਮੈਨੂੰ ਇਸ ਰਾਹ ਪਾਇਆ ਬੱਚੇ ਇਹਦੇ ਵਿੱਚ ਇਹ ਹੁੰਦਾ ਹੈ ਕਿ ਯਾਰ ਜੇ ਛੋਟੀ ਉਜ ਤੋਂ ਜਿਵੇਂ ਸਟਾਰਟ ਕਰਦੀ ਨਾ ਜਿਮ weight lifting ਵਗੈਰਾ ਤੇ ਹਾਈਟ ਨਹੀਂ ਵੱਧਦੀ ਰੁਕ ਜਾਂਦੀ ਹੈ ਹਾਈਟ ਜਦ ਤੱਕ ਆਪਣਾ ਨਿਊਟ੍ਰੀਸ਼ਨ ਨਹੀਂ ਵਧਿਆ ਉਹ ਤੱਕ ਆਪਣੀ ਹਾਈਟ ਨਹੀਂ ਗਰੋ ਹੋਣੀ ਨਿਊਟ੍ਰੀਸ਼ਨ ਅੱਛਾ ਤੇ ਹਾਈਟ ਵੀ ਅੱਛੀ ਗਰੋ ਹੋਏਗੀ ਤਾਂ ਉਹਦਾ ਜਿਮ ਦੇ ਨਾਲ ਕੋਈ ਲਿੰਕ ਨਹੀਂ ਹੈਗਾ ਹਾਈਟ ਦਾ ਜਦ ਤੱਕ ਆਪਣੀ ਨੀਂਦ ਜਾਂ ਆਪਣੀ ਜਿਹੜੀ ਸਲੀਪ ਹੈ ਤੇ ਈਟਿੰਗ ਜੇ ਜਿਹੜੀ ਆਪਣੀ ਉਹ ਪ੍ਰੋਪਰ ਨਹੀਂ ਠੀਕ ਹੋਈ ਉਹ ਤੱਕ ਆਪਣੀ ਬਾਡੀ ਨਹੀਂ ਗਰੋਥ ਬਾਡੀ ਦੀ ਗਰੋਥ ਨਹੀਂ ਹੋਏਗੀ ਨਾ ਹੀ ਅچھے ਰਿਜ਼ਲਟ ਆਣਗੇ ਅੱਜ ਜੇ ਇਸ ਉਮਰ ਦੇ ਵਿੱਚ ਬੱਚੇ ਜਿਹੜਾ ਉਹ ਹਜੇ ਡਿਸਾਈਡ ਕਰ ਰਹੇ ਹੁੰਦੇ ਨੇ ਕਿ ਅਸੀਂ ਆਪਣੇ ਫਿਊਚਰ ਦੇ ਵਿੱਚ ਕੀ ਕਰਨਾ ਹੈ ਕੈਰੀਅਰ ਦੇ ਵਿੱਚ ਕੀ ਕਰਨਾ ਹੈ ਜਾਂ ਹਜੇ ਬਚਪਨਾ ਹੁੰਦਾ ਹੈ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਸ ਉਮਰ ਦੇ ਵਿੱਚੋਂ ਇੱਕ ਨੌਜਵਾਨ ਨੇ ਆਪਣੀ ਜ਼ਿੰਦਗੀ ਜਿਹੜੀ ਹੈ ਹੱਡ ਤੋੜ ਮਿਹਨਤ ਸ਼ੁਰੂ ਕੀਤੀ ਉਸ ਉਮਰ ਤੋਂ ਮੈਡਲਸ ਜਿੱਤਨੇ ਸ਼ੁਰੂ ਕੀਤੇ ਤੇ ਅੱਜ ਉਸ ਦੇ ਨਾਮ ਦੇ ਉੱਪਰ ਵਰਲਡ ਰਿਕਾਰਡ ਮੌਜੂਦ ਹੈ ਸਭ ਤੋਂ ਜ਼ਿਆਦਾ ਮੈਡਲਸ ਜਿਹੜੇ ਸਭ ਤੋਂ ਜ਼ਿਆਦਾ ਸਰਟੀਫਿਕੇਟਸ ਜਿਹੜੇ ਨੇ ਉਹ ਮੌਜੂਦ ਨੇ ਬੋਡੀ ਬਿਲਡਿੰਗ ਦੇ ਵਿੱਚ ਗੱਲਬਾਤ ਕਰ ਰਹੇ ਹਾਂ ਅਸੀਂ ਸਿਕੰਦਰ ਜੀ ਸਾਡੇ ਨਾਲ ਮੌਜੂਦ ਨੇ ਤੁਹਾਨੂੰ ਉਹਨਾਂ ਦੀ ਲਾਈਫ ਸਟੋਰੀ ਦੱਸਾਂਗੇ ਕਿs ਤਰੀਕੇ ਨਾਲ ਉਹਨਾਂ ਨੇ ਛੋਟੀ ਉਮਰ ਤੋਂ ਮਿਹਨਤ ਸਟਾਰਟ ਕੀਤੀ ਤੇ ਅੱਜ ਜਿਹੜਾ ਹੈ ਉਹ ਕਿੱਥੇ ਤੱਕ ਪਹੁੰਚੇ ਨੇ ਸਾਰੀ ਦੁਨੀਆ ਦੇ ਵਿੱਚ ਜਿਹੜਾ ਨਾਮ ਹੈ ਉਹਨਾਂ ਦਾ ਗੁੰਜਦਾ ਸਵਾਗਤ ਹੈ ਸਿਕੰਦਰ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਰ ਸਿਕੰਦਰ ਜੀ ਸਭ ਤੋਂ ਪਹਿਲਾਂ ਤਾਂ ਕਿਸ ਉਮਰ ਤੋਂ ਤੁਸੀਂ ਜਿਹੜਾ ਹੈ ਤੁਸੀਂ ਆਪਣੀ ਆ ਜਰਨੀ ਸਟਾਰਟ ਕੀਤੀ ਸੀ ਮੈਂ ਆਪਣੀ 14 ਸਾਲ ਦੀ ਏਜ ਤੋਂ ਮੈਂ ਆਪਣੀ ਜਰਨੀ ਸਟਾਰਟ ਕੀਤੀ ਹੈ ਸਰ 14 ਸਾਲ ਦੀ ਏਜ ਦੇ ਵਿੱਚ ਤਾਂ ਬੱਚੇ ਨੂੰ ਪਤਾ ਨਹੀਂ ਹੁੰਦਾ ਮੈਂ ਕੀ ਕਰਨਾ ਹੈ ਤੁਸੀਂ ਕਿਦਾਂ ਡਿਸਾਈਡ ਕੀਤਾ ਕਿ ਮੈਨੂੰ ਐਸੇ ਫੀਲਡ 'ਚ ਜਾਣਾ ਉਸ ਟਾਈਮ ਉਸ ਏਜ 'ਚ ਇੱਕ ਜਜ਼ਬਾ ਸੀਗਾ ਕਿ ਕਿਸੇ ਨਾ ਕਿਸੇ ਸਪੋਰਟਸ ਫੀਲਡ ਦੇ ਵਿੱਚ ਅੱਗੇ ਜਾਣਾ ਉਸ ਤੋਂ ਬਾਅਦ ਮੈਨੂੰ ਇੱਕ ਕਹਿੰਦੇ ਰੱਬ ਰਾਹ ਦਿਖਾਉਂਦਾ ਇਹ ਮੈਨੂੰ ਮੈਂ ਜਿਮ ਗਿਆ ਤੇ ਜਿਮ ਦੇ ਵਿੱਚ ਮੈਂ ਅੰਦਰ ਐਂਟਰ ਕੀਤਾ ਪਹਿਲੇ ਦਿਨ ਜਦੋਂ ਮੈਂ ਕਾਫੀ ਫੋਟੋਜ਼ ਦੇਖੀਆਂ ਉੱਥੇ ਬੋਡੀ ਬਿਲਡਰ ਮੇਰੇ ਸੀਨੀਅਰ ਹੁਣ ਤੱਕ ਮਿਸਟਰ ਪੰਜਾਬ ਮਿਸਟਰ ਇੰਡੀਆ ਬਣੇ ਹੋਏ ਤੇ ਮੈਨੂੰ ਵੀ ਕਿਤਨਾ ਕਿਤੇ ਲੱਗਿਆ ਕਿ ਹਾਂ ਵੀ ਇਹ ਕਰ ਸਕਦੇ ਤੇ ਮੈਂ ਕਿਉਂ ਨਹੀਂ ਕਰ ਸਕਦਾ ਮੈਂ ਉਸ ਉਸ ਦਿਨ ਤੋਂ ਆਪਣੀ ਮਿਹਨਤ ਸਟਾਰਟ ਕੀਤੀ ਤੇ ਹੁਣ ਅੱਜ ਦੇ ਟਾਈਮ ਦੇ ਵਿੱਚ ਤੁਹਾਡੇ ਨਾਮ ਦੇ ਉੱਪਰ ਕਿੰਨੇ ਇੱਕ ਰਿਕਾਰਡ ਜਿਹੜੇ ਨੇ ਉਹ ਵੱਜਦੇ ਨੇ ਮੇਰੇ ਨਾਮਾਂ ਕਿ ਤਿੰਨ ਰਿਕਾਰਡ ਨੇ ਇੱਕ ਇੰਡੀਆ ਬੁੱਕ ਦਾ ਰਿਕਾਰਡ ਹੈ ਇੱਕ ਵਰਲਡ ਇੱਕ ਏਸ਼ੀਆ ਬੁੱਕ ਦਾ ਰਿਕਾਰਡ ਹੈ ਦੀ ਓਵਰオール ਜੇ ਗੱਲ ਕਰੀਏ ਹੁਣ ਤੱਕ ਟੋਟਲ ਸਰਟੀਫିକੇਟਸ ਜਾਂ ਮੈਡਲਸ ਟਰੋਫੀਜ਼ ਕਿੰਨੀਆਂ ਜਿੱਤ ਚੁੱਕੇ ਹੋ ਤੁਸੀਂ ਸਰਟੀਫିକੇਟ ਦੀ ਤਾਂ ਕੋਈ ਗਿਣਤੀ ਨਹੀਂ ਟਰੋਫੀ ਮੈਡਲਸ ਦੀ ਕੋਈ ਗਿਣਤੀ ਨਹੀਂ ਮਤਲਬ ਜੇ ਗੱਲ ਕਰੀਏ ਉਹਦਾ ਤਾਂ 100 150 200 150 ਤੋਂ ਉਪਰੀ ਲਗਾ ਕੇ ਚੱਲੋ ਮਤਲਬ ਜਿੰਨੀ ਤੁਹਾਡੀ ਜਰਨੀ ਹੈ ਉਹਦੇ ਵਿੱਚੋਂ ਲੈ ਕੇ ਹੁਣ ਤੱਕ ਤੁਸੀਂ ਇੰਨੇ ਸਾਰੇ ਮੈਡਲ ਜਿੱਤ ਚੁੱਕੇ ਹੋ ਹਾਂਜੀ ਮੈਂ ਕਾਫੀ ਕਿਹਨੂੰ ਮੰਨਦੇ ਹੋ ਕਿ ਤੁਹਾਡੀ ਇਸ ਜਰਨੀ ਪਿੱਛੇ ਕੀਦਾ ਹੱਥ ਹੈ ਸਭ ਤੋਂ ਵੱਡਾ ਇਸ ਜਰਨੀ ਪਿੱਛੇ ਮੇਰੇ ਗੁਰੂ ਨਵਨੀਤ ਸਿੰਘ ਜਿਨ੍ਹਾਂ ਨੇ ਮੈਨੂੰ ਬਚਪਨ ਤੋਂ ਹੀ ਇਸ ਰਾਹ ਪਾਇਆ ਤੇ ਮੈਨੂੰ ਉਹਨਾਂ ਨੇ ਗਾਈਡ ਕੀਤਾ ਪ੍ਰੋਪਰ ਤੇ ਜੋ ਵੀ ਹਾਂ ਮੈਂ ਅੱਜ ਉਹਨਾਂ ਕਰਕੇ ਆ ਸਟਾਰਟਿੰਗ ਤੋਂ ਲੈ ਕੇ ਹੁਣ ਤੱਕ ਤੇ ਅੱਜ ਵੀ ਮੈਂ ਨਾਲ ਅਟਾਇਆ ਜਾ ਉਹਨਾਂ ਦੇ ਜਦੋਂ ਤੋਂ ਤੁਸੀਂ ਸਟਾਰਟ ਕੀਤਾ ਕੀ ਕੀ ਚੀਜ਼ਾਂ ਦਾ ਜਿਹੜੀਆਂ ਤੁਹਾਨੂੰ ਫੇਸ ਕਰਨੀਆਂ ਪਈਆਂ ਕਿੱਦਾਂ ਸਟਰਗਲ ਤੁਹਾਡੀ ਜਿਹੜੀ ਸ਼ੁਰੂ ਹੋਈ ਫੇਸ ਜੱਪਾ ਕਹੇ ਹਲੋ ਫੇਸ ਤਾਂ ਮਿਹਨਤ ਮਿਹਨਤ ਪਿੱਛੋਂ ਕੋਈ ਹੋ ਨਹੀਂ ਮਿਹਨਤ ਪ੍ਰੋਪਰ 100% ਦੀ ਬਸ ਫੇਸ ਡਾਈਟ ਨੂੰ ਲੈ ਕੇ ਜੱਪਾ ਕਹਿੰਦੇ ਫੇਸ ਕੀਤਾ ਡਾਈਟ ਤੇ ਡਾਈਟ ਉਸ ਟਾਈਮ ਐਨਾ ਇਨਕਮ ਸੋਰਸ ਜਾਂ ਕੋਈ ਜੌਬ ਕੁਛ ਨਹੀਂ ਜਿਗਾ ਫਾਦਰ ਮੇਰੇ ਕਿਉਂਕਿ ਹੈ ਨਹੀਂ ਸੀਗੇ ਤੇ ਉਸ ਤੋਂ ਬਾਅਦ ਦਨ ਮੇਰੀ ਫੈਮਿਲੀ ਦੀ ਥੋੜੀ ਸਪੋਰਟ ਡਾਇਟ ਵਿੱਚੋਂ ਤੇ ਮੇਰੇ ਗੁਰੂ ਨਵਨੀਤ ਸਿੰਘ ਉਹਨਾਂ ਨੇ ਮੇਰੀ ਕਾਫੀ ਸਪੋਰਟ ਕੀਤੀ ਸ਼ੁਰੂ ਤੋਂ ਤੇ ਉਹਨਾਂ ਨੇ ਮੈਨੂੰ ਇਸ ਰਾਹ ਵਾਇਆ ਤੇ ਕਿ ਜਿੱਥੇ-ਜਿੱਥੇ ਮੈਨੂੰ ਲੋੜ ਹੋਈ ਆ ਵੀ ਹਾਂ ਡਾਇਟ ਦੀ ਆ ਕਿਸੇ ਚੀਜ਼ ਦੀ ਤਾਂ ਉਹਨਾਂ ਨੇ ਮੇਰੀ ਹਰ ਚੀਜ਼ ਚ ਹੈਲਪ ਕੀਤੀ ਹੈ ਅੱਛਾ ਤੁਸੀਂ ਦੱਸਿਆ ਕਿ ਫਾਦਰ ਤੁਹਾਡੇ ਨਹੀਂ ਸੀ ਫਿਰ ਘਰ ਦਾ ਗੁਜ਼ਾਰਾ ਸਾਰਾ ਖਰਚਾ ਕਿੱਦਾਂ ਚੱਲਦਾ ਸੀ ਉਹ ਘਰ ਦਾ ਗੁਜ਼ਾਰਾ ਵਾਸਲੀ ਜਾਂਦਾ ਸੀ ਸਿਸਟਰ ਨੇ ਵੀ ਕਾਫੀ ਇਤਨੀ ਹਲਪ ਸਿਸਟਰ ਕਰਦੇ ਸੀਗੇ ਉਸ ਟਾਈਮ ਕਮਾਨ ਵਾਲਾ ਤਾਂ ਕੋਈ ਹੈ ਨਹੀਂ ਸੀ ਤੇ ਮਦਰ ਮੇਰੀ ਜਿਹਦਾ ਪੈਨਸ਼ਨ ਦਾ ਹੁੰਦਾ ਸੀ ਉਹ ਪੈਨਸ਼ਨ ਦੇ ਥਰੂ ਜਾਂ ਕਿਸੇ ਬਸ ਐਦਾ ਹੋਲੀ ਸਟੈਪ ਹੋਲੀ ਹੋਲੀ ਕਰਦੇ ਕਰਾਂਦੇ ਵੀ ਬਸ ਚੱਲੀ ਗਿਆ ਉਹ ਸਰਕਾਰ ਦਾ ਤੇ ਕਦੇ ਸੋਚਿਆ ਸੀ ਕਿ ਤੁਸੀਂ ਇਸ ਲੈਵਲ ਤੱਕ ਪਹੁੰਚ ਪਾਉਂਗੇ ਜਿੱਨੇ ਤੁਸੀਂ ਮਿਹਨਤ ਸ਼ੁਰੂ ਤੋਂ ਕੀਤੀ ਜਾਂ ਜਿਵੇਂ ਤੁਹਾਡੇ ਤੁਸੀਂ ਦੱਸਿਆ ਕਿ ਤੁਹਾਡੇ ਕੋਲੇ ਕਈ ਵਾਰੀ ਖਾਣ ਡਾਈਟ ਜੋਗੇ ਵੀ ਜਿਹੜੇ ਸੋਰਸਸ ਨਹੀਂ ਸੀ ਹੁੰਦੇ ਇਸ ਲੈਵਲ ਤੱਕ ਜੇ ਆਪਾਂ ਪਹੁੰਚਣ ਦੀ ਗੱਲ ਕਰੀਏ ਉਹ ਕਿਉਂਕਿ ਜੇ ਜਿਹੜੀ ਚੀਜ਼ ਆਪਾਂ ਸੋਚਦੇ ਆਂ ਉਹ ਚੀਜ਼ ਆਪਾਂ ਅਚੀਵ ਕਰਦੀ ਕਰਦੇ ਆਂ ਕਿਉਂਕਿ ਉਹ ਚੀਜ਼ ਦਾ ਟਾਰ ਇਸ ਚੀਜ਼ ਦਾ ਟਾਰਗੇਟ ਹੈ ਕਿ ਹਾਂ ਇਸ ਲੈਵਲ ਤੱਕ ਜਾਣਾ ਜਾਂ ਅੱਗੇ ਜਾ ਕੇ ਕੁਝ ਨਾ ਕੁਝ ਕਰਨਾ ਤੇ ਆ ਜੋ ਚੀਜ਼ ਆਪਣੇ ਕੋਲ ਹੈ ਤੇ ਉਸ ਚੀਜ਼ ਦਾ ਵੀ ਮਿਹਨਤ ਕੀਤੀ ਮਿਹਨਤ ਦਾ ਫਲ ਪੂਰਾ ਮਿਲਿਆ ਵੀ ਹਰ ਚੀਜ਼ ਵਿੱਚ ਕਿਉਂਕਿ ਹਰ ਚੀਜ਼ ਪਿੱਛੇ ਮਿਹਨਤ ਆ ਜੇ ਆਪਾਂ ਮਿਹਨਤ ਨਹੀਂ ਕਰਾਂਗੇ ਆਪਾਂ ਸਕਸੈਸ ਨਹੀਂ ਹੋਵਾਂਗੇ ਹੁਣ ਅੱਜ ਦੇ ਟਾਈਮਸ ਕੀ ਗੱਲ ਕਹੋਗੇ ਤੁਸੀਂ ਕਿਉਂਕਿ ਜਿਹੜੇ ਸਾਡੇ ਇੱਥੇ ਯੂਥ ਹੈ ਆਸੇ ਪਾਸੇ ਸਾਡੇ ਜਿਹੜੇ ਹੈਗੇ ਨੇ ਬੱਚੇ ਉਹ ਉਹਨਾਂ ਦੇ ਵਿੱਚ ਕਰੀਜ਼ ਹੈਗਾ ਕਿ ਉਹ ਜਿਵੇਂ ਤੁਸੀਂ ਮਿਹਨਤ ਕੀਤੀ ਇਨੀ ਮਿਹਨਤ ਕਰਦੇ ਨੇ ਅੱਜ ਦੇ ਬੱਚੇ ਅੱਜ ਦਾ ਟਾਈਮ ਦੇ ਪਹਿਲੇ ਦੇ ਟਾਈਮ ਦੇ ਬਹੁਤ ਫਰਕ ਆ ਹਾਂ ਅਸੀਂ ਉਹਨਾਂ ਨੂੰ ਮੋਟੀਵੇਟ ਕਰ ਸਕਦੇ ਆ ਕਿਉਂਕਿ ਅੱਜ ਕੱਲ੍ਹ ਦੇ ਜਿਹੜਾ ਯੂਥ ਹੈ ਬੱਚੇ ਵੀ ਆਪਾਂ ਜੇ ਦੇਖੀਏ ਨਸ਼ਿਆਂ 'ਚ ਕਾਫੀ ਹੱਦ ਤੱਕ ਨਸ਼ਾ ਬਹੁਤ ਜ਼ਿਆਦਾ ਫੈਲਿਆ ਆ ਜੇ ਹਨਾ ਤੇ ਅਪਾ ਉਹਨਾਂ ਨੂੰ ਯੂਥ ਨੂੰ ਇਹੀ ਮੈਸੇਜ ਦਵਾਂਗੇ ਆਪਣੇ ਜਾਂ ਇਹੀ ਕਹਾਂਗੇ ਕਿ ਦੇਖੋ ਸਪੋਰਟਸ ਫੀਲਡ ਦੇ ਵਿੱਚ ਹਰ ਤਰ੍ਹਾਂ ਦੀ ਗੇਮ ਹੈ ਬਾਸਕਟਬਾਲ ਜੀਮ ਬੈਡਮਿੰਟਨ ਹਾਕੀ ਕਾਫੀ ਕੁਝ ਹੈ ਕਬੱਡੀ ਅਪਾ ਨਸ਼ੇ ਛੱਡ ਕੇ ਉਹਨਾਂ ਕਿਸੇ ਵੀ ਗੇਮ ਨੂੰ ਅਪਣਾ ਕੇ ਨਸ਼ੇ ਤੋਂ ਦੂਰ ਰਹਿ ਸਕਦੇ ਆ ਤੇ ਆਪਣੀ ਫੈਮਿਲੀ ਨੂੰ ਵੀ ਆਪਣੇ ਦਾ ਮਾਣ ਹੋएगा ਕਿ ਹਾਂ ਵੀ ਅਸੀਂ ਫੈਮਿਲੀ ਦਾ ਨਾਮ ਵੀ ਰੌਸ਼ਨ ਕਰ ਸਕਦੇ ਆ ਚਾ ਨਾਰਮਲੀ ਨਾ ਇੱਕ ਇਹ ਚੀਜ਼ ਹੁੰਦੀ ਹੈ ਕਿ ਬੱਚਾ ਕਹਿੰਦਾ ਮੈਂ ਕੋਈ ਸਟੱਡੀ ਕਰ ਰਿਹਾ ਮੈਂ ਉਸ ਤੋਂ ਬਾਅਦ ਜੌਬ ਵਾਲੀ ਫੀਲਡ ਦੇ ਵਿੱਚ ਜਾਣਾ ਹੈ ਮੈਂ ਇੱਕ ਮੇਰੀ ਇੱਕ ਇਨਕਮ ਸੋਰਸ ਹੋਏਗਾ ਮੈਂ ਵੀ 30-40000 ਜਿਹੜਾ ਉਹ ਕਮਾ ਰਿਹਾ ਹੋਗਾ ਮਹੀਨੇ ਦਾ ਇਸ ਫੀਲਡ ਦੇ ਵਿੱਚ ਆ ਕੇ ਕੀ ਇਦਾਂ ਦਾ ਕੁਝ ਆਪਸ਼ਨ ਹੈਗਾ ਕਿ ਬੱਚਾ ਜਿਹੜਾ ਹੈ ਆਪਣੀ ਅਰਨਿੰਗ ਜਿਹੜੀ ਉਹ ਕਰ ਸਕੇ ਬੱਚਾ ਦੇਖੋ ਸਪੋਰਟਸ ਹੀ ਤਾਂ ਬਹੁਤ ਹੀ ਜ਼ਿਆਦਾ ਕਿਉਂਕਿ ਪੜਾਈ ਦੇ ਵਿੱਚ ਵੀ ਸਪੋਰਟਸ ਜੇ ਆਪਣੇ ਕੋਲ ਸਪੋਰਟਸ ਨਹੀਂ ਹੈ ਉਦੋਂ ਤੱਕ ਕਿਸੇ ਚੀਜ਼ ਦੀ ਕੋਈ ਗਰੋਥ ਨਹੀਂ ਹੈ ਸਾਇੰਸ ਨੇ ਵੀ ਇਹੀ ਸਾਬਿਤ ਕੀਤਾ ਕਿ ਜਦ ਤੱਕ ਬੱਚਾ ਕਿਸੇ ਸਪੋਰਟਸ ਫੀਲਡ 'ਚ ਨਹੀਂ ਹੋਏਗਾ ਜਾਂ ਸਪੋਰਟਸ ਨਹੀਂ ਅਪਣਾਏਗਾ ਉਦੋਂ ਤੱਕ ਉਹਦਾ ਮਾਈਂਡ ਵੀ ਡਿਵੈਲਪ ਨਹੀਂ ਹੋਏਗਾ ਕਿਉਂਕਿ ਜਦ ਤੱਕ ਆਪ ਸਪੋਰਟਸ ਨੂੰ ਨਹੀਂ ਅਪਣਾਵਾਂਗੇ ਆਪਣਾ ਮਾਈਂਡ ਡਿਵੈਲਪ ਨਹੀਂ ਹੋਏਗਾ ਸਪੋਰਟਸ ਨੂੰ ਅਪਣਾ ਕੇ ਹੀ ਮਾਈਂਡ ਡਿਵੈਲਪ ਹੁੰਦਾ ਜਿੰਨਾ ਆਪ ਸਟੱਡੀ ਵੀ ਅੱਛੀ ਹੁੰਦੀ ਆ ਤੇ ਕਾਫੀ ਹੱਦ ਤੱਕ ਬੈਨੀਫਿਟਸ ਹੀ ਬੈਨੀਫਿਟ ਆ ਤੁਸੀਂ ਹੁਣ ਜਿਵੇਂ ਇੱਕ ਮੈਡਲਸ ਇੰਨੇ ਸਾਰੇ ਜਿੱਤੇ ਨੇ ਉਸ ਤੋਂ ਬਾਅਦ ਕਿਹਾ ਜਾਂਦਾ ਹੈ ਕਿ ਜਿਹੜੀਆਂ ਗਵਰਨਮੈਂਟ ਜੌਬਸ ਨੇ ਉਹਦੇ ਵਿੱਚ ਕਾਫੀ ਆਪਸ਼ਨਸ ਖੁੱਲ੍ਹ ਜਾਂਦੇ ਨੇ ਕਿ ਤੁਹਾਡੇ ਕੋਲੇ ਆਪਸ਼ਨਸ ਸੀਗੇ ਉਹ ਤੁਸੀਂ ਟਰਾਈ ਕੀਤਾ ਕੁਝ ਮੈਂ ਪਹਿਲਾਂ 2016 'ਚ ਕੀਤਾ ਸੀ ਪੰਜਾਬ ਪੁਲਿਸ ਦਾ ਟ੍ਰਾਈ ਉਦੋਂ ਵੇਇਟਿੰਗ 'ਚ ਐ ਸੀ ਨਾ ਬਟ ਆਇਆ ਨਹੀਂ ਉਸ ਤੋਂ ਬਾਅਦ ਇੱਕ ਲਾਸਟ ਚਾਂਸ ਆਉਂਸੀ ਕਿਉਂਕਿ ਏਜ ਦਾ ਬਹੁਤ ਹੁੰਦਾ ਕਿਉਂਕਿ ਲਾਸਟ ਚਾਂਸ ਦੇ ਵਿੱਚ ਫਿਰ ਕੈਨਸਲ ਹੋ ਗਿਆ ਸਾਰਾ ਥੈਨ ਹਜ਼ਰ ਇਸ ਮੇਰੀ ਜੀਮਿੰਗ ਲਾਈਨ ਇਹ ਤਾਂ ਹੈ ਹੀ ਹੈ ਇਹ ਹੁਣ ਜੋ ਵੀ ਇਨਕਮ ਸੋਰਸ ਆ ਕੁਝ ਵੀ ਜੋ ਵੀ ਲਗਾ ਕੇ ਚੱਲੋ ਜੋ ਬਰੋ ਜ਼ੀਰੋ ਦੇ ਸਾਰੀ ਇਹੀ ਹੈ ਐਸੇ ਥ्रू ਹੀ ਹੈ ਸਾਰਾ ਕੁਝ ਅੱਗੇ ਹੁਣ ਫਿਊਚਰ ਦੇ ਵਿੱਚ ਕੀ ਸੋਚਦੇ ਹੋ ਵੀ ਤੁਸੀਂ ਹੁਣ ਅੱਗੇ ਵੀ ਕੰਪੀਟੀਸ਼ਨਸ ਜਾਂ ਜਿਹੜੇ ਤੁਸੀਂ ਪਹਿਲਾਂ ਚੱਲਦੇ ਸੀ ਉਹ ਚੀਜ਼ਾਂ ਹੁਣ ਵੀ ਅੱਗੇ ਕੰਟੀਨਿਊ ਕਰੋਗੇ ਜੇ ਇਹ ਤਾਂ ਅੱਗੇ ਹੁਣ ਦੇਖਦੇ ਆਂ ਕਿ ਚੱਲ ਕੇ ਵੀ ਹੌਲੀ ਹੌਲੀ ਕਰਕੇ ਜਿੰਦਾ ਕਿਸਮਤ ਤੁਸੀਂ ਆਪਣੇ ਵੱਲੋਂ ਸਟਰਗਲ ਜਿਹੜੀ ਹੈ ਕੰਟੀਨਿਊ ਇਸ ਸਟਰਗਲ ਕੰਟੀਨਿਊ ਕਰ ਰਹੇ ਜਿਵੇਂ ਉਹ ਹੁਣ ਟਾਈਮ ਦੇ ਸਾਹਮਣੇ ਜੋ ਵੀ ਦੇਖਾਂਗੇ ਆਪਾਂ ਅ ਤੁਹਾਡੇ ਕੋਲੇ ਹੁਣ ਜਿਹੜੇ ਬੱਚੇ ਜਿਵੇਂ ਆਂਦੇ ਨੇਗੇ ਜਿਹੜੇ ਅੱਗੇ ਸਿੱਖਣ ਆਸਤੇ ਆਂਦੇ ਨੇਗੇ ਤੁਹਾਡੇ ਤੋਂ ਇਨਸਪਾਇਰ ਹੋ ਕੇ ਉਹ ਵੀ ਕੋਈ ਇਦਾਂ ਕੋਈ ਕਹਿੰਦਾ ਕਿ ਮੈਂ ਵੀ ਤੁਹਾਡੇ ਵਾਂਗੂ ਜਿਹੜਾ ਇਦਾਂ ਕੰਪੀਟੀਸ਼ਨਾਂ ਲੜਨੀ ਆ ਅੱਗੇ ਜਾਣਾ ਹੈ ਇਨਸਪਾਇਰ ਹੋ ਕੇ ਲਾਈਕ ਜਾਂ ਫੋਟੋਜ਼ ਕਈ ਕਹਿੰਦੇ ਨੇ ਜੀ ਹਾਂ ਵੀ ਸੀ ਫੋਟੋ ਦੇਖਣੀ ਆ ਕਈ ਸੋਸ਼ਲ ਮੀਡੀਆ 'ਚ ਵੀ ਜਿੱਦਾਂ ਆਪਣੇ ਫੋਟੋਜ਼ ਵ ਕਹਿੰਦੇ ਨੇ ਕਿ ਹਾਂ ਫੋਟੋ ਦਿਖਾ ਲਈ ਫੋਟੋ ਦੇਖ ਕੇ ਵੀ ਮੋਟੀਵੇਟ ਹੁੰਦੇ ਨੇ ਵੀ ਅਸੀਂ ਵੀ ਇਦਾਂ ਦਾ ਕੁਝ ਕਰਨਾ ਡਾਈਟ ਬਾਰੇ ਪੁੱਛਦੇ ਨੇ ਮੋਟੀਵੇਟ ਹੁੰਦੇ ਨੇ ਉਹਨਾਂ ਨੇ ਮੋਟੀਵੇਟ ਕਰੀਦਾ ਵੀ ਤਾਂ ਕਿ ਤੁਸੀਂ ਵੀ ਕੁਝ ਨਾ ਕੋਈ ਛੇ ਦਾ ਦੀ ਨਿਊਟ੍ਰੀਸ਼ਨ ਲੋ ਅੱਛਾ ਜਿਮ ਮਿਹਨਤ ਕਰੋ ਤੁਸੀਂ ਵੀ ਅਗਰ ਉਸ ਫੀਲਡ ਦੇ ਵਿੱਚ ਆਣਾ ਤਾਂ ਤੁਸੀਂ ਵੀ ਉਸ ਫੀਲਡ ਦੇ ਵਿੱਚ ਆਓ ਆਪਣਾ ਡਰੱਗਸ ਤੋਂ ਦੂਰ ਰਹਿ ਕੇ ਮਿਹਨਤ ਕਰਕੇ ਡਾਈਟ ਅੱਛੀ ਰੱਖ ਕੇ ਤੁਸੀਂ ਕਾਫੀ ਕੁਝ ਕਰ ਸਕਦੇ ਹੋ ਅਚੀਵ ਜਦਿਸ ਟਾਈਮ ਤੁਸੀਂ ਸਟਾਰਟ ਕੀਤਾ ਉਸ ਏਜ ਦੇ ਵਿੱਚ ਹਜੇ ਇੰਨੀ ਜ਼ਿਆਦਾ ਸਮਝ ਨਹੀਂ ਹੁੰਦੀ ਕਿਸੇ ਨੂੰ ਤੇ ਤੁਹਾਡੇ ਸਾਹਮਣੇ ਨਹੀਂ ਇਦਾਂ ਦਾ ਕੋਈ ਆਇਆ ਕਿ ਜਿਵੇਂ ਯਾਰ ਦੋਸਤ ਕਈ ਵਾਰੀ ਕਹਿੰਦੇ ਨੇ ਕਿ ਛੱਡ ਯਾਰ ਕਿੱਥੇ ਲੱਗੇ ਆ ਤੂੰ ਆਪਾਂ ਇੱਧਰ ਚੱਲਦੇ ਆਂ ਕੋਈ ਨਹੀਂ ਇਹ ਚੀਜ਼ ਤਾਂ ਉਸ ਟਾਈਮ ਨਹੀਂ ਸੀਗੀ ਉਸ ਟਾਈਮ ਇਹ ਸੀਗਾ ਇੱਕ ਟੀਾਰਗੇਟ ਸੀਗਾ ਕਿ ਮਿਹਨਤ ਕਰਨੀ ਤੇ ਕੁਝ ਕਰਕੇ ਦਿਖਾਣਾ ਮਿਹਨਤ ਕੀਤੀ ਤੇ ਜੋ ਸੋਚਿਆ ਸੀ ਉਹ ਅੱਜ ਕਰਕੇ ਵੀ ਦਿਖਾਇਆ ਅੱਜ ਸਾਰੇ ਨੂੰ ਮਾਣ ਵੀ ਅੱਜ ਸਾਰੇ ਮਾਣ ਵੀ ਕਰਦੇ ਨੇ ਕਿ ਹਾਂ ਕਾਫੀ ਮਿਹਨਤ ਕਰਾਂ ਸੀ ਉਸ ਟਾਈਮ ਤੇ ਲੱਗਾ ਅਜਿਹਾ ਕਿ ਹਟਿਆ ਨਹੀਂ ਤੇ ਅੱਜ ਵੀ ਇਹ ਲੱਗਾ ਹੋਇਆ ਹੈ ਜਿਹੜੇ ਹੁਣ ਬੱਚੇ ਜਿਵੇਂ ਕਰਦੇ ਨੇ ਨਾ ਕਈ ਵਾਰੀ ਬੱਚਿਆਂ ਦੇ ਵਿੱਚ ਨਾ ਮਾਈਂਡ ਚ ਬੜੀ ਮਿਸਕਨਸੈਪਸ਼ਨ ਹੁੰਦੀ ਹੈ ਤੁਸੀਂ ਕਿਹਾ ਮੈਂ 13 14 ਸਾਲ ਦੀ ਉਮਰ ਤੋਂ ਸਟਾਰਟ ਕਰਦਾ ਸੀ ਬੱਚੇ ਇਹਦੇ ਵਿੱਚ ਇਹ ਹੁੰਦਾ ਹੈ ਕਿ ਯਾਰ ਜੇ ਛੋਟੀ ਉਮਰ ਤੋਂ ਜਿਵੇਂ ਸਟਾਰਟ ਕਰਦੀ ਹੈ ਨਾ ਜਿਮ ਵੇਟ ਲਿਫਟਿੰਗ ਵਗੈਰਾ ਤੇ ਹਾਈਟ ਨਹੀਂ ਵੱਧਦੀ ਰੁਕ ਜਾਂਦੀ ਹੈ ਹਾਈਟ ਤੁਸੀਂ ਇਦਾਂ ਦਾ ਕੁਝ ਨਹੀਂ ਸੋਚਿਆ ਫਿਰ ਉਸ ਟਾਈਮ ਤੇ ਇਦਾਂ ਦਾ ਕੁਝ ਨਹੀਂ ਸੀਗਾ ਕਿਉਂਕਿ ਆਪਣੀ ਨਿਊਟ੍ਰੀਸ਼ਨ ਤੇ ਸਾਰੇ ਅੱਜਕੱਲ੍ਹ ਜਿਹੜੀ ਨਿਊਟ੍ਰੀਸ਼ਨ ਆ ਬਾਅਰ ਫਾਸਟ ਫੂਡ ਜੰਕ ਫੂਡ ਇਹ ਖਾ ਕੇ ਵੀ ਜੇ ਅੱਜਕੱਲ੍ਹ ਬੱਚੇ ਦੀ ਗ੍ਰੋਥ ਨਹੀਂ ਹੋ ਰਹੀ ਕਿਉਂਕਿ ਗ ਉਹ ਉੱਧਰ ਨਹੀਂ ਸਾਰੇ ਪਾਸ ਦੇ ਨੇ ਇੱਕ ਪੁਸ਼ ਕਰਨ ਵਾਲਾ ਕੋਈ ਨਹੀਂ ਜੇ ਫੈਮਿਲੀ ਜੀ ਕੋਈ ਅਦਾਦਾ ਹੋਏ ਹਾਂ ਕਾਈਡ ਕਰਨ ਵਾਲਾ ਕਿ ਨਿਊਟ੍ਰੀਸ਼ਨ ਦੇ ਰਿਲੇਟਡ ਕੁਸ਼ਨ ਨਾ ਕੁਝ ਅਗਰ ਉਹ ਜਿਮ ਵੀ ਸੁਜੈਸਟ ਕਰਨ ਜਿਮ ਵੀ ਲਗਵਾ ਸਕਦੇ ਨੇ ਥੋ ਉਹਦੀ ਨਿਊਟ੍ਰੀਸ਼ਨ ਉਹਨਾਂ ਦਾ ਟ੍ਰੇਨਰ ਜਿਹੜਾ ਕੋਚ ਪ੍ਰੋਪਰ ਗਾਈਡ ਕਰਕੇ ਉਹਨਾਂ ਦਾ ਹਾਈਟ ਗਰੋ ਕਰ ਸਕਦਾ ਤੇ ਨਿਊਟ੍ਰੀਸ਼ਨ ਨਾਲ ਬੇਸਿਕਲੀ ਜਦ ਤੱਕ ਆਪਣਾ ਨਿਊਟ੍ਰੀਸ਼ਨ ਨਹੀਂ ਵਧੀਆ ਹੋ ਤੱਕ ਆਪਣੀ ਹਾਈਟ ਨਹੀਂ ਗਰੋ ਹੋਣੀ ਨਿਊਟ੍ਰੀਸ਼ਨ ਅੱਛਾ ਤੇ ਹਾਈਟ ਵੀ ਅੱਛੀ ਗਰੋ ਹੋਏਗੀ ਤਾਂ ਉਹਦਾ ਜਿਮ ਦੇ ਨਾਲ ਕੋਈ ਲਿੰਕ ਨਹੀਂ ਹੈਗਾ ਹਾਈਟ ਦਾ ਮਤਲਬ ਕੋਈ ਡੰਬਲ ਚੱਕਰੇ ਕੋਈ ਡੰਬਲ ਚੱਕਰੇ ਕੋਈ ਲ ਆ ਬੱਚਿਆਂ ਨੂੰ ਵੀ 13-14 ਸਾਲ ਦੇ ਜੋ ਜਿਮ ਲੈ ਕੇ ਜਾ ਸਕਦੇ ਆ ਉਹਨਾਂ ਦੇ ਉਹਨਾਂ ਲਈ ਅਲੱਗ ਤੋਂ ਐਕਟੀਵਿਟੀਜ਼ ਬਹੁਤ ਨੇ ਜਿਵੇਂ ਹੁਣ ਅੱਜ ਦੇ ਟਾਈਮ ਦੇ ਵਿੱਚ ਨਾ ਕੀ ਹੁੰਦਾ ਜਿਹੜਾ ਕੋਈ ਜਿਮ ਲਾਣ ਆ ਰਿਹਾ ਨਾ ਉਹਨੂੰ ਇਹ ਹੁੰਦਾ ਕਿ ਯਾਰ ਮੈਂ ਮਤਲਬ ਮੈਨੂੰ 2 ਮਹੀਨੇ ਦੀ ਮਿਹਨਤ ਕਰਨੀ ਪਵੇ ਤੇ ਮੇਰੀ ਬਾਡੀ ਗਾਨ ਪੂਰੀ ਵਧੀਆ ਬਣ ਜਾਵੇ بڑے ਲੋਕ ਜਿਹੜਾ ਇਹ ਚੀਜ਼ ਲੈ ਕੇ ਆਉਂਦੇ ਨੇ ਕਿ ਟਾਈਮ ਨਹੀਂ ਦੇਣਾ ਚਾਹੁੰਦੇ ਉਸ ਚੀਜ਼ ਨੂੰ ਕਹਿੰਦੇ ਕੋਈ ਇੱਕ ਰਿਜ਼ਲਟ ਮਿਲੇ ਸਾਨੂੰ ਕਿੰਨੀ ਕੁ ਛੇਤੀ ਰਿਜ਼ਲਟ ਮਿਲਦਾ ਹੈ ਅਸੀਂ ਇਹੀ ਚੀਜ਼ ਸਭ ਨੂੰ ਸਮਝਾਉਂਦੇ ਆ ਜਿਮ ਦੇ ਵਿੱਚ ਵੀ ਇਹੀ ਚੀਜ਼ਾ ਸਮਝਾਉਂਦੇ ਆ ਕਿਉਂਕਿ ਕਈਆਂ ਦੇ ਕੁਸ਼ਲ ਦੇ ਸੀ 1 ਮਹੀਨੇ ਚ ਆ ਕਰਨਾ ਕਿਉਂਕਿ ਜਦ ਤੱਕ ਪੇਸ਼ੈਂਸ ਨਹੀਂ ਹੈ ਤੁਹਾਡਾ ਰੈਗੂਲੈਰਿਟੀ ਨਹੀਂ ਹੈ ਤਾਂ ਤੁਸੀਂ ਲੌਂਗ ਇੱਕ ਲੌਂਗ ਟਰਮ ਨਹੀਂ ਦਿਓਗੇ ਆਪਣੀ ਬਾਡੀ ਨੂੰ ਉਹ ਤੱਕ ਕੁਝ ਵੀ ਨਹੀਂ ਅਚੀਵ ਹੋਏਗਾ ਅਗਰ 2 ਮਹੀਨੇ 3 ਮਹੀਨੇ ਗੱਲ ਕਰੀਏ 4 ਮਹੀਨੇ 6 ਮਹੀਨੇ ਇਹ ਵੀ ਥੋੜਿਆ ਸਾਲ ਵੀ ਥੋੜਾ ਕੰਟੀਨਿਊ ਰਹਿਣਾ ਨਿਊਟ੍ਰੀਸ਼ਨ ਅੱਛੀ ਖਾਣੀ ਹੈ ਤਾਂ ਹੀ ਬਾਡੀ ਇੰਪਰੂਵ ਹੋਏਗੀ ਤੇ ਰਿਜ਼ਲਟ ਵੀ ਤਾਂ ਹੀ ਅੱਛੇ ਆਣਗੇ ਇੱਕ ਚੀਜ਼ ਹੁੰਦੀ ਹੈ ਕਿ ਮੈਂ ਬਾਡੀ ਬਣਾਣੀ ਹੈ ਮੈਂ ਕਿਸੇ ਕੰਪੀਟੀਸ਼ਨ ਦੇ ਵਿੱਚ ਜਾਣਾ ਹੈ ਇੱਕ ਚੀਜ਼ ਹੁੰਦੀ ਹੈ ਕਿ ਕੋਈ ਕਹਿ ਰਿਹਾ ਕਿ ਮੈਂ ਜਸਟ ਫਿਟ ਰਹਿਣਾ ਹੈ ਮੇਰੀ ਬਾਡੀ ਜਿਹੜੀ ਹੈ ਉਹ ਵੀਕ ਨਾ ਹੋਵੇ ਮੇਰੇ ਕੋਲੇ ਸਟੈਮੀਨਾ ਹੋਵੇ ਸਟਰੈਂਥ ਹੋਵੇ ਇਹਨਾਂ ਦੋਨਾਂ ਦੇ ਵਿੱਚ ਜਿਹੜੀਆਂ ਐਕਸਰਸਾਈਜ਼ਸ ਤੇ ਜਿਹੜੇ ਸਾਰੇ ਡਾਈਟ ਵਗੈਰਾ ਹੁੰਦੀ ਹੈ ਸੇਮ ਆ ਜਾਂ ਫਰਕ ਆ ਇਹਨਾਂ ਦਾ ਡਾਈਟ ਦਾ ਦੇਖੋ ਡਾਈਟ ਦਾ ਕੋਈ ਨਹੀਂ ਡਾਈਟ ਸਭ ਸੇਮ ਹੁੰਦੀ ਹੈ ਕੁਝ ਵੈਜ ਹੁੰਦੇ ਨੇ ਕੁਝ ਨਾਨ ਵੈਜ ਹੁੰਦੇ ਨੇ वेज ਜਲਾਦਾ ਇਹ ਹੈ ਕਿ ਉਹ ਵੈਜ ਨੋਨ ਵੈਜ ਵੀ ਖਾ ਲੈਂਦੇ ਵੈਜ ਵੈਜ ਨਾ ਉਹ ਮਿਕਸ ਖਾ ਲੈਂਦੇ ਜਿਹੜੇ ਵੈਜੀ ਵੈਜੀਟੇਰੀਅਨ ਨੇ ਉਹਨਾਂ ਦਾ ਵੈਜੀ ਦੇ ਵਿੱਚ ਵੀ ਕਾਫੀ ਤਰ੍ਹਾਂ ਦੇ ਫਾਰਮਸ ਨੇ ਜਿਨ੍ਹਾਂ ਨੂੰ ਉਹ ਮੀਲ ਇਨ ਟੇਕ ਕਰਕੇ ਤੇ ਆਪਣੇ ਆਪ ਨੂੰ ਵਧੀਆ ਫਿੱਟ ਰੱਖ ਸਕਦੇ ਨੇ ਐਕਸਰਸਾਈਜ਼ ਦੋਨਾਂ ਵਾਸਤੇ ਅਲੱਗ-ਅਲੱਗ ਹੁੰਦੀ ਐਕਸਰਸਾਈਜ਼ ਡਿਪੈਂਡ ਕਰਦਾ ਜਿਹੜਾ ਕੋਈ ਸਟਾਰਟਿੰਗ ਜਿਹਦਾ ਬਿਗਿਨਰ ਆ ਤੇ ਇੰਟਰਮੀਡੀਏਟ ਆ ਐਡਵਾਂਸ ਇਹਨਾਂ ਤਿੰਨਾਂ ਦਾ ਲੈਵਲ ਅਲੱਗ-ਅਲੱਗ ਹੁੰਦਾ ਐਕਸਰਸਾਈਜ਼ ਅਲੱਗ-ਅਲੱਗ ਨੇ ਤੇ ਡਾਈਟ ਮੀਲ ਸੇਮ ਲੈ ਸਕਦੇ ਬਸ ਇਹ ਹੈ ਕਿ ਆਪਣੇ weight height ਦੇ ਹਿਸਾਬ ਨਾਲ ਉਹਦੀ height ਕਿ ਯਕਿਨਾ ਆਪਣੇ ਬਹੁਤ ਡਾਈਜੈਸਟ ਕਿੰਨਾ ਕਰ ਪਾਰੇ ਕਿਉਂਕਿ ਆਪਣੀ ਬਾਡੀ ਇੰਨਾ ਨਹੀਂ ਆਪਾਂ ਓਵਰ EATING ਕਰਦੇ ਆ ਠੀਕ ਆ ਬਾਡੀ ਨੇ ਜਿੰਨਾ ਅਬਜ਼ਰਵ ਕਰਨਾ ਓਨੀ ਕਰਨਾ ਬਾਕੀ ਜਿਹੜਾ ਵੇਸਟ ਆ ਉਹ ਫੈਟ 'ਚ ਹੀ ਕਨਵਰਟ ਹੋਣਾ ਜਿਹੜੇ ਜਿਨ੍ਹਾਂ ਨੂੰ ਕਹਿੰਦੇ ਖਾਦਾ ਪੀਤਾ ਨਹੀਂ ਲੱਗਦਾ ਉਹ ਥੋੜਾ ਪੇਸ਼ੈਂਸ ਨਾਲ ਚੱਲਣਗੇ ਪੇਸ਼ੈਂਸ ਨਾਲ ਚੱਲਣਗੇ ਤਾਂ ਹੀ ਉਹ ਆਪਣੇ ਆਪ ਨੂੰ ਗਰੋ ਕਰਨਗੇ ਮੈਂ ਆਪਣੀ ਜਰਨੀ ਜਦੋਂ ਸਟਾਰਟ ਕੀਤੀ ਮੈਂ ਵੀ 45 46 ਸੀਗਾ 40 45 46 ਸਾਲ ਮੇਰੇ ਮੇਰਾ ਬਾਡੀ weight ਸੀ کافی ਪੇਸ਼ੈਂਸ ਦੇ ਨਾਲ ਹੀ ਮੈਂ ਅੱਜ ਇਸ ਲੈਵਲ ਤੱਕ ਆ ਗਿਆ ਤੁਸੀਂ ਜੋ ਸਟਾਰਟ ਕੀਤਾ ਸੀਗਾ ਤੁਸੀਂ ਜਿੱਦਾਂ ਕਿਸੇ ਇਦਾਂ ਦੇ ਜਿਮ ਦੇ ਵਿੱਚ ਆ ਕੇ ਆਪਣਾ ਵਰਕਆਊਟ ਸਟਾਰਟ ਕੀਤਾ ਸੀ ਕਿੱਥੋਂ ਸਟਾਰਟ ਕੀਤਾ ਸੀ ਮੈਂ ਜਿੰਨਾ ਕੋਲ ਮੈਂ ਅੱਜ ਹੈਗਾ ਜਿਹੜੇ ਮੇਰੇ ਗੁਰੂ ਨਮਨੀਸ਼ ਸਿੰਘ ਜਿਹੜੇ ਮੇਰੇ ਸਰ ਨੇ ਜਿਹੜੇ ਮੇਰੇ ਗੁਰੂ ਨੇ ਉਹਨਾਂ ਦੇ ਕੋ ਉਹਨਾਂ ਦਾ ਜਿਮ ਸੀ ਪਹਿਲਾਂ ਛੋਟਾ ਜਿਹਾ ਜਿਮ ਸੀਗਾ ਉੱਥੋਂ ਦੀ ਸਟਾਰਟਿੰਗ ਮੇਰੀ ਉੱਥੋਂ ਹੀ ਹੋਈ ਆ ਤੇ ਅੱਜ ਵੀ ਉਹਨਾਂ ਦੇ ਨਾਲ ਆ ਤੇ ਅੱਜ ਵੀ ਜਿੰਦਾ ਉਹ ਗਾਈਡ ਕਰਦੇ ਨੇ ਉਦਾਂ ਹੀ ਮੈਂ ਚੱਲਦਾ ਮਤਲਬ ਜਿਵੇਂ ਬੱਚਿਆਂ ਕੋਲੇ ਅੱਜ ਕੱਲ੍ਹ ਕੀ ਆਪਸ਼ਨਸ ਬਹੁਤ ਨੇਗੇ ਅਸੀਂ ਜਿਮ ਆਉਣਿਆਂ ਬੱਚੇ ਜਿਹੜਾ ਹੈ ਉਹ ਬਾਹਰੋਂ ਦੀ ਗੱਡੀ ਤੇ ਆਣਗੇ ਆ ਕੇ ਇੱਥੇ ਜਿਹੜਾ ਜਿਮ ਦੇ ਵਿੱਚ ਲਗਾ ਕੇ ਫਿਰ ਗੱਡੀ ਤੇ ਬੈਠ ਕੇ ਜਾਣਗੇ ਸਾਰਾ ਦਿਨ ਫੈਸਿਲਿਟੀਆਂ ਆਪਣੀਆਂ ਉੱਦਾਂ ਕਿ ਸਿਰਫ ਜਿਮ ਵਾਲਾ ਇੰਨਾ ਕੁ ਪੋਰਸ਼ਨ ਦੇ ਨਾਲ ਇੰਨੀ ਅੱਛੀ ਬਾਡੀ ਗਰੋ ਹੋ ਸਕਦੀ ਹੈ ਕਿ ਤੁਹਾਨੂੰ ਇਸ ਤੋਂ ਇਲਾਵਾ ਹੋਰ ਵੀ ਬਹੁਤ ਮਿਹਨਤ ਕਰਨ ਦੀ ਲੋੜ ਹੁੰਦੀ ਹੈ ਇੰਨੇ ਦੇ ਨਾਲ ਵੀ ਜੇ ਪ੍ਰੋਪਰ ਜੇ ਜਿਮ ਆ ਕੇ ਪ੍ਰੋਪਰ ਦੇਖੋ 30% ਜਿਮ 70% 70% ਡਾਈਟ ਓਕੇ ਠੀਕ ਹੈ ਜਿਵੇਂ ਆ ਕਿ ਉਹਨਾਂ ਨੇ 30% ਐਫਰਟ ਕਰਨਾ ਤੇ ਜਿਹੜਾ ਬੇਸਿਕਲੀ ਜਿਹੜੀ ਬਾਡੀ ਆਪਣੀ ਬਣਨੇ ਘਰ ਦੇ ਵਿੱਚ ਹੀ ਬਣਨੀ ਆ ਡਾਈਟ ਨਾਲ ਆਪਾਂ ਡਾਈਟ ਦੀ ਰੂਟੀਨ ਚ ਕਿੱਦਾਂ ਕਿਹੜੀ ਕਿਸ ਕਿਹੜੀ ਕਿਹੜੀ ਟਾਈਮ ਮੀਲ ਲੈ ਰਹੇ ਆਪਾਂ ਉਸ ਚੀਜ਼ ਦਾ ਧਿਆਨ ਰੱਖਣਾ ਪ੍ਰੋਪਰ ਸਲੀਪ ਹੋਣੀ ਚਾਹੀਦੀ ਤੁਹਾਡੀ ਅੱਜ ਕੱਲ੍ਹ ਜਨਰੇਸ਼ਨਾਂ 2 3 2 3 2:30 ਵਜੇ ਰਾਤੇ ਸੌਂਦੇ ਨੇ ਤੇ ਉਹਦੇ ਕਰਕੇ ਕੀ ਸਲੀਪ ਡਿਸਟਰਬ ਹੁੰਦੀ ਤੇ ਕਾਫੀ ਮੈਡੀਕਲ ਹੈਲਥ ਇਸ਼ੂ ਵੀ ਆਉਂਦੇ ਨੇ ਤੇ ਜਿਹਦੇ ਕਰਕੇ ਕੀ ਜਦ ਤੱਕ ਆਪਣੀ ਨੀਂਦ ਜਾਂ ਆਪਣੀ ਜਿਹੜੀ ਸਲੀਪ ਹੈ ਤੇ ਈਟਿੰਗ ਜੇ ਜਿਹੜੀ ਆਪਣੀ ਉਹ ਪ੍ਰੋਪਰ ਨਹੀਂ ਠੀਕ ਹੋਈ ਉਹ ਤੱਕ ਆਪਣੀ ਬਾਡੀ ਨਹੀਂ ਗਰੋਥ ਬਾਡੀ ਦੀ ਗਰੋਥ ਨਹੀਂ ਹੋਏਗੀ ਨਾ ਹੀ ਅچھے ਰਿਜ਼ਲਟ ਆਣਗੇ اچھا ਨਾਰਮਲੀ ਨਾ ਕਈ ਵਾਰੀ ਬੱਚਿਆਂ ਦੇ ਵਿੱਚ ਕੀ ਹੁੰਦਾ ਉਹ ਕਹਿੰਦੇ ਆ ਕਿ ਯਾਰ ਕਿਸੇ ਨੂੰ ਦੇਖਿਆ ਉਹ ਅਗਲਾ ਤਾਂ 100 100 ਵੇ ਰੈਪ ਲਾ ਜਾਂਦਾ ਆਵੜੀ ਐਕਸਰਸਾਈਜ਼ ਹੈ ਉਹ 5 500 ਲਾ ਜਾਂਦਾ ਦੇਖਾ ਦੇਖੀ ਦੇ ਵਿੱਚ ਜਿਹੜਾ ਹੈ ਦੂਜੇ ਵੀ ਉਹਨੂੰ ਫੋਲੋ ਕਰ ਦਿੰਦੇ ਨੇ ਉਹਨੇ ਉਹਨੇ ਕਰਨ ਆ ਜਾਂਦੇ ਨੇ ਕਈ ਵਾਰੀ ਬਾਡੀ ਅੱਜ ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਹੈ ਉਹ ਇੱਕ ਉਹ ਵੀ ਸੋਚਦੇ ਨੇ ਕਿ ਹਾਂ ਇੱਕ ਜਿੰਮ ਦੇ ਵਿੱਚ ਹੁੰਦਾ ਗਿਆ ਹੈ ਨਾ ਐਕਚੁਅਲ ਕਿ ਈ ਮੈਂ ਜਿੱਦਾ ਕੋਈ ਨਵਾਂ ਆ ਰਿਹਾ ਹਾਂ ਵੀ ਇਹਨਾਂ ਕੋ ਕਰ ਪੁਸ਼ ਕਰਨ ਲੱਗ ਜਾਂਦੇ ਨੇ ਕਿ ਜੇ ਮੈਂ 100 ਲਾ ਚੱਲ ਤੂੰ ਵੀ 100 ਲਾ ਲੇਂਗਾ ਲਾ ਲੇਂਗਾ ਇੱਕ ਹੁੰਦਾ ਨਾ ਜਿੰਮ ਦੇ ਵਿੱਚ ਜਿਹਦਾ ਕੋਚੇਸ ਹੁੰਦੇ ਨੇ ਕਾਫੀ ਕਈ ਅੱਦਾ ਦੇ ਵੀ ਆਉਂਦੇ ਨੇ ਜਿਹੜੇ ਕਹਿਣਾ ਨਹੀਂ ਪ੍ਰੋਪਰ ਗਾਈਡ ਉਹਨੇ ਆਪਣੇ ਸੈਲਫ ਲਾਉਂਦੇ ਨੇ ਵਾਕ ਆਊਟ ਠੀਕ ਆ ਤੇ ਆਪਣੇ ਹੱਥਾਂ ਲਾਉਂਦੇ ਉਹ ਇੰਜਰੀ ਕਿਤੇ ਨਾ ਕਿਤੇ ਕਰਾ ਲੈਂਦੇ ਨੇ ਤੇ ਉਹਦਾ ਕਿਤੇ ਨਾ ਕਿਤੇ ਕਾਫੀ ਉਹ ਹੈਗਾ ਕਿ ਨਹੀਂ ਉਸ ਤਰ੍ਹਾਂ ਨਾਲ ਚੱਲਦੇ ਹੋ ਕੋਈ ਤੇ ਜਿੱਦ ਕਰਕੇ ਇੰਜਰੀ ਹੁੰਦੇ ਨੇ ਤੇ ਉਸ ਤਾਮ ਨਾਲ ਰਿਜ਼ਲਟ ਵੀ ਨਹੀਂ ਆਉਂਦੇ ਤੇ ਉਹ ਬਾਡੀ ਦਾ ਜਿਹੜਾ ਮਸਲਾ ਜੋ ਵੀ ਆ ਡੈਮੇਜ ਤੇ ਆਪਣਾ ਰੈਸਟ ਤੇ ਹੋ ਰਹਿੰਦੇ ਨੇ ਫਿਰ ਟਾਈਮ ਖਰਾਬ ਸਾਰਾ ਹਰ ਚੀਜ਼ ਡਾਈਟ ਦੀ ਗੱਲ ਕਰੀਏ ਤਾਂ ਕਈ ਵਾਰੀ ਸੌਲਟ ਜਾਂ 슈ਗਰ ਇਨਟੇਕ ਜਿਹੜਾ ਪਈਏ ਜਨੇ ਬੰਦ ਕਰ ਦਿੰਦੇ ਨੇ ਕਿ ਇਹਦੇ ਨਾਲ ਜਿਹੜਾ ਬਾਡੀ ਦਾ ਕੋਈ ਅਸਰ ਪੈਂਦਾ ਕੋਈ ਹੁੰਦਾ ਤਾਂ ਨਹੀਂ ਇਫੈਕਟ ਇਹਦਾ ਸੌਲਟ 슈ਗਰ ਦੇਖੋ ਕਦੇ ਵੈਸੇ ਬੰਦ ਤਾਂ ਨਹੀਂ ਕਰਨਾ ਚਾਹੀਦਾ ਕਿਉਂਕਿ ਇਹ ਪ੍ਰੋਪਰ ਜਿੰਨਾ ਬਾਡੀ ਨੂੰ ਚਾਹੀਦਾ ਉਹਨਾਂ ਦਾ ਆਪਾਂ ਸੌਲਟ ਇਨਟੇਕ ਆਪਾਂ ਕਰਦੇ ਹੀ ਆ ਉਹ ਕਰਨਾ ਵੀ ਚਾਹੀਦਾ ਜਾ ਸਬਜੀ ਵਿੱਚ ਹੋਗਾ ਜਿੱਦਾਂ ਸੈਲਡ ਚ ਪਾ ਲਏ ਉਹ ਇੱਕ ਬੋਡੀ ਬਿਲਡਿੰਗ ਜਿਹੜੀ ਗੇਮ ਆ ਉਹਦੇ ਵਿੱਚ ਆਪਾਂ ਗੇਮ ਕਰਦੇ ਆ ਤੇ ਉਹਦੇ ਵਿੱਚ ਹੁੰਦਾ ਥੋੜਾ ਸਾਲਟ ਦਾ ਆਪਣਾ ਹਾਈ ਲੈਵਲ ਦਾ ਕੰਪੀਟੀਸ਼ਨ ਇੱਕ ਦਿਨ ਪਹਿਲਾਂ ਥੋੜਾ ਘਟਾ ਦੇ ਘਟਾ ਦੇ ਹੁੰਦਾ ਸਾਲਟ ਸੋਡੀਅਮ ਇਨਟੇਕ ਇਹਦੇ ਕਰਕੇ ਆਪਣੀ ਪਰਫਾਰਮੈਂਸ ਅੱਛੀ ਆ ਤੇ ਆਪਣੀ ਵਾਟਨ ਟੈਂਸ਼ਨ ਨਾ ਹੋਏ ਬੋਡੀ ਦੇ ਵਿੱਚ ਉਹ ਲੱਗ ਚੀਜ਼ ਆ ਤੇ ਜਿਮ ਦੇ ਵਿੱਚ ਅਗਰ ਆਪਾਂ ਆ ਗੱਲ ਕਰੀਏ ਜਿਹੜੇ ਫਿਟਨੈਸ ਲਈ ਆਉਂਦੇ ਨੇ ਉਹ ਆਪਣਾ ਸੋਡੀਅਮ ਅਗਰ ਘਟਾ ਰਿਹਾ ਸਾਲਟ ਘਟਾ ਰਿਹਾ ਬਹੁਤ ਰੋਂਗ ਆ ਉਹ ਹਾਰਟ ਤੇ ਸਿੱਧਾ ਇਫੈਕਟ ਆਂਦਾ ਉਸ ਚੀਜ਼ ਦਾ ਚਾਪੀਛੇ ਜਨੇ ਕਈ ਵਾਰੀ ਇਦਾਂ ਦੇ ਬੜੇ ਕੇਸਿਸ ਆਏ ਸੀਗੇ ਕਿ ਇਕੋਦਮ ਜਿਹੜਾ ਉਹ ਕੋਈ ਐਕਸਰਸਾਈਜ਼ ਲਗਾ ਰਿਆ ਸੀ ਬੰਦਾ ਲਗਾਉਂਦੇ ਲਗਾਉਂਦੇ ਉਹਨੂੰ ਹਾਰਟ ਅਟੈਕ ਆ ਗਿਆ ਬੰਦਾ ਕਲੈਪਸ ਹੋ ਗਿਆ ਉੱਥੇ ਹੀ ਉਹਨਾਂ ਪਿੱਛੇ ਕੀ ਰੀਜ਼ਨ ਹੁੰਦਾ ਬਿਫੋਰ ਐਕਸਰਸਾਈਜ਼ ਆਪਾਂ ਗੱਲ ਕਰੀਏ ਬਿਫੋਰ ਐਕਸਰਸਾਈਜ਼ ਉਹ ਜਾਂ ਕੋਈ ਨਾ ਕੋਈ ਐਸੀ ਕੈਫੀਨ ਜਾਂ ਕੋਈ ਚੀਜ਼ ਸਟਰੋਂਗ ਜ਼ਿਆਦਾ ਲੈ ਲਈ ਹੋਏ ਆ ਕਿਉਂਕਿ ਬਾਡੀ ਬਾਡੀ ਦਾ ਹਰ ਕਿਸੇ ਦਾ ਫਰਕ ਹੁੰਦਾ ਜਾਂ ਕੁਝ ਐਸਾ ਇਦਾਂ ਦਾ ਕੁਝ ਹੋਇਆ ਹੋਵੇ ਵੀ ਹਾਂ ਕਿ ਉਹ ਜਿੰਦ ਕਰ ਜਿਹਦੇ ਕਰਕੇ ਬੀਪੀ ਆਪਣਾ ਉਹਦਾ ਵਾਧਦਾ ਤੇ ਉਹਦੇ ਕਰਕੇ ਹੈ ਕਿ ਉਹਨੂੰ ਕਿਤੇ ਨਾ ਕਿਤੇ ਥੋੜਾ ਇ ਘਬਰਾਟ ਹੋਣ ਕਰਕੇ ਉਸੇ ਉਹ ਪ੍ਰੋਬਲਮਸ ਆndੀਆਂ ਨੇ ਅੱਛਾ ਜਿਵੇਂ ਤੁਹਾਨੂੰ ਸੀਪੀਆਰ ਉਹ ਟਾਈਮਸ ਅਗਰ ਸੀਪੀਆਰ ਬਟ ਟਾਈਮ ਸਰ ਰਹੀਏ ਤੇ ਫਿਰ ਉਹ ਵੱਤ ਸਕਦਾ ਅੱਛਾ ਤੁਸੀਂ ਉਹਨੇ ਕੈਫੀਨ ਦੀ ਗੱਲ ਕੀਤੀ ਕੀ ਇਹ ਲੈਣਾ ਸੇਫ ਹੈ ਇਹ ਐਕਸੈਸਿਵ ਜੇ ਆਪਾਂ ਲਈਏ ਤੇ ਫਿਰ ਉਹਦਾ ਹੈ ਜੇ ਆਪਾਂ ਓਵਰ ਜ਼ਿਆਦਾ ਲਈਏ ਤੇ ਜੇ ਆਪਾਂ ਲਿਮਿਟ ਚ ਲਈਏ ਜਿਦਾ ਕਈ ਅੱਜਕੱਲ ਬਲੈਕ ਕਾਫੀ ਪਿੰਦੇ ਨੇ ਥੋੜਾ ਉਹ ਤੇ ਉਹ ਤਾਂ ਕੋਈ ਇੰਨਾ ਇਸ਼ੂ ਨਹੀਂ ਹੈਗਾ ਆਪਾਂ ਲੈ ਸਕਦੇ ਆਂ ਐਜ਼ ਪ੍ਰੀ ਵਰਕਆਊਟ ਜਿਹੜਾ ਕਈ ਜਣੇ ਯੂਜ਼ ਕਰਦੇ ਆਂ ਐਜ਼ ਅ ਪ੍ਰੀ ਵਰਕਆਊਟ ਇੱਕ ਕਵਾਂਟੀਟੀ ਹੁੰਦੀ ਆਪਾਂ ਉੰਨੇ ਦੀ ਕੁਆਂਟੀਟੀ ਲੈਣੇ ਜਿੰਨੀ ਕਿ ਬਾਡੀ ਨੂੰ ਚਾਹੀਦੀ ਆਕਰ ਆਪਾਂ ਉਹ ਲਈਏ ਤੇ ਫਿਰ ਉਹ ਸਫੀਸ਼ੀਐਂਟ ਆਪਣੇ ਲਈ ਜੇ ਆਪਾਂ ਜ਼ਿਆਦਾ ਲੈਨੇ ਤੇ ਫਿਰ ਉਹ ਕਿਤੇ ਨਾ ਕਿਤੇ ਆਪਣੀ ਹੈਲਥ ਲਈ ਵੀ ਠੀਕ ਨਹੀਂ ਹੈਗਾ। ਅੱਛਾ ਇੱਕ ਚੀਜ਼ ਇਹ ਵੀ ਹੈ ਨਾਲ ਕਿ ਕਈ ਜਣੇ ਨਾ ਜਿਵੇਂ weight reduce ਕਰਨ ਦੇ ਚੱਕਰ ਦੇ ਵਿੱਚ ਕੀ ਕਰਦੇ ਨੇ ਕਿ ਡਾਈਟ ਵੀ ਬਹੁਤ ਘਟਾ ਲੈਂਦੇ ਨੇ। ਡਾਈਟ ਦੇ ਵਿੱਚ ਬੇਸਿਕਲੀ ਗੱਲ ਕਰੀਏ ਤਾਂ ਆ ਘਿਓ ਵਗੈਰਾ ਦੁੱਧ ਇਹ ਚੀਜ਼ਾਂ ਘਟਾ ਲੈਂਦੇ ਨੇਗੇ ਜਾਂ ਹੋਰ ਜਿਹੜੀਆਂ ਫੈਟਸ ਨੇ ਉਹ ਘਟਾ ਲੈਂਦੇ ਨੇਗੇ। ਕਿ ਉਹਦੇ ਨਾਲ ਇਕੱਲਾ weight reduce ਹੋ ਜਾਂਦਾ ਹੈ ਕਿ ਨਾਲ ਨਾਲ ਐਕਸਰਸਾਈਜ਼ ਜ਼ਰੂਰੀ ਹੈ। ਦੇਖੋ ਜਿਹੜਾ ਘਿਓ ਆ ਮੈਂ ਤਾਂ ਸਭ ਨੂੰ ਇਹੀ ਪ੍ਰੇਫਰ ਕਰਦਾ ਕਿ ਘਿਓ ਜਿਹੜਾ ਅਗਰ ਰਾਤ ਨੂੰ ਨਹੀਂ ਲੈ ਰਾਤ ਨੂੰ ਤਾਂ ਲੈਣੇ ਚਾਹੀਦੇ ਦੁਪਹਿਰ ਦੇ ਟਾਈਮ ਇੱਕ ਚਮਚ ਦੇਸੀ ਘੋ ਤੇ ਲੈਣਾ ਚਾਹੀਦਾ ਇਹਦੇ ਕਰਕੇ ਕਿਉਂਕਿ ਇੱਕ ਓਜੇ ਵਿੱਚ ਫੈਟ ਹੁੰਦਾ ਗੁੱਡ ਫੈਟ ਹੁੰਦਾ ਜਿਹਦੀ ਸਾਨੂੰ ਸਾਡੀ ਬਾਡੀ ਨੂੰ ਬਹੁਤ ਲੋੜ ਆ ਤੇ ਉਹ ਤਾਂ ਵੈਸੇ ਵੀ ਬੰਦ ਨਹੀਂ ਕਰਨਾ ਚਾਹੀਦਾ ਬਹੁਤ ਜਣੇ ਅੱਜ ਕੱਲ ਇਹ ਚੀਜ਼ ਦੇਖਦੇ ਆ ਨਾ ਕਿ ਮੈਂ weight reduce ਕਰਾਣਾ ਹੈ ਤਾਂ ਉਹ ਜਿਹੜਾ ਫੈਟ ਬੰਦ ਕਰ ਦਿੰਦੇ ਨੇ ਕਿ ਦੇਸੀ ਘੋ ਬੰਦ ਇੱਕ ਉਸ ਉਹਨਾਂ ਦੇ ਨਾ ਬਾਡੀ ਦੇ ਹਿਸਾਬ ਨਾਲ ਉਹਨਾਂ ਦਾ ਇੱਕ ਪਲਾਨ ਬਣਦਾ ਵਾ ਜਿਹੜੀ ਜਿਹੜੀ ਚੀਜ਼ ਉਹਨਾਂ ਨੇ ਖਾਣੀ ਹੈ ਜਿਹੜੀ ਜਿਹੜੇ ਟਾਈਮ 'ਚ ਉਹਨਾਂ ਨੇ ਓਜੇ 'ਚ ਫਾਲੋ ਕਰਨੀਆਂ ਤੇ ਉਹ ਚੀਜ਼ ਪ੍ਰੋਪਰ ਉਹਨਾਂ ਦਾ ਬਣਦਾ ਪ੍ਰੋ ਅਗਰ ਉਹ ਗਾਈਡ ਪ੍ਰੋਪਰ ਉਹਨੂੰ ਫਾਲੋ ਕਰਦੇ ਆ ਫਿਰ ਤਾਂ ਰਿਜ਼ਲਟ ਇੰਪਰੂਵਮੈਂਟ ਅੱਛੀ ਆਏਗੀ ਕਈ ਨਹੀਂ ਕਰਦੇ ਗਾਈਡ ਕਈ ਕਰਦੇ ਨੇ ਉਹ 50-50 ਆ ਸਰ ਸੋ ਲਾਸਟ ਦੇ ਵਿੱਚ ਹੁਣ ਤੁਹਾਡਾ ਕੀ ਮੈਸੇਜ ਹੋਏਗਾ ਯੂਥ ਨੂੰ ਕਿ ਤੁਹਾਡੀ ਇੰਨੀ ਅੱਛੀ ਲਾਈਫ ਜਰਨੀ ਤੁਸੀਂ ਇੰਨੇ ਜਿਹੜਾ ਰਿਕਾਰਡਸ ਤਿਆਰ ਕੀਤੇ ਇਹਨੇ ਮੈਡਲਸ ਮਿਲੇ ਤੁਹਾਨੂੰ ਉਹ ਤੋਂ ਇਨਸਪਾਇਰ ਹੋ ਕੇ ਜਿਹੜੇ ਜਣੇ ਹੁਣ ਕੁਝ ਕਰਨਾ ਚਾਹੁੰਦੇ ਨੇਗੇ ਕਿਦਾਂ ਤੁਹਾਡੇ ਵੱਲੋਂ ਕੀ ਉਹਨਾਂ ਨੂੰ ਮੈਸੇਜ ਹੋਏਗਾ ਮੇਰਾ ਇਹੀ ਮੈਸੇਜ ਹੋਏਗਾ ਕਿ ਹਰ ਆਪਣੇ ਯੂਥ ਨੂੰ ਬੱਚੇ ਤੋਂ ਲੈ ਕੇ ਜੇ ਆਪਾਂ 3 ਅਡਲਟ ਸੀਨੀਅਰ ਅਡਲਟਸ ਦਾ ਗੱਲ ਕਰੀਏ ਐ ਸਪੋਰਟਸ ਫੀਲਡ ਦੇ ਵਿੱਚ ਹਰ ਤਰ੍ਹਾਂ ਦੀ ਗੇਮ ਹੈ ਕੋਈ ਬੱਚਾ ਨਸ਼ਾ ਕੋਈ ਕਿਸੇ ਤਰ੍ਹਾਂ ਦਾ ਨਸ਼ਾ ਵੀ ਕਰ ਰਿਹਾ ਤੇ ਉਹ ਨਸ਼ਾ ਛੱਡ ਕੇ ਕਿਸੇ ਵੀ ਸਪੋਰਟਸ ਫੀਲਡ ਨੂੰ ਜਿਮ ਜੁਆਇਨ ਕਰੋ ਆਪਣਾ ਸਟੇਡੀਅਮ ਤੇ ਜਾਂ ਕਿਸੇ ਵੀ ਕੋਈ ਆਪਣਾ ਆ ਆਊਟਡੋਰ ਐਕਟੀਵਿਟੀ ਆ ਉਹਨੂੰ ਅਪਣਾਓ ਤੇ ਨਸ਼ਾ ਤੋਂ ਦੂਰ ਰਹੋ ਉਹ ਵੀ ਕਿਸੇ ਵੀ ਆਪਣੀ ਗੇਮ ਨੂੰ ਅਪਣਾ ਕੇ ਆਪਣੇ ਫੈਮਿਲੀ ਦਾ ਨਾਮ ਰੋਸ਼ਨ ਕਰੋ ਜਿਹਦੇ ਕਰਕੇ ਉਹਨਾਂ ਦੀ ਫੈਮਿਲੀ ਨੂੰ ਉਹਨਾਂ ਤੇ ਮਾਣ ਹੋਵੇ ਕਿ ਮੇਰਾ ਬੱਚਾ ਕਿਸੇ ਸਹੀ ਰਾਹ 'ਤੇ ਆਤੇ ਹੈ ਉਹਨਾਂ ਦਾ ਨਾਮ ਰੋਸ਼ਨ ਹੋਏ ਉਹਨਾਂ ਨੂੰ ਵੀ ਕਾਫੀ ਖੁਸ਼ੀ ਹੋਏਗੀ ਮੇਰਾ ਹੀ ਮੈਸੇਜ ਆਇਆ ਤੁਹਾਨੂੰ ਸੋ ਇਹ ਸਿਕੰਦਰ ਜੀ ਜਿਨ੍ਹਾਂ ਨਾਲ ਗੱਲਬਾਤ ਕਰਵਾਈ ਕਿਸ ਤਰੀਕੇ ਨਾਲ ਉਹਨਾਂ ਨੇ ਜਿਹੜਾ ਹੈ ਆਪਣੀ ਜਰਨੀ ਸ਼ੁਰੂ ਕੀਤੀ ਹੈ ਕਿ ਛੋਟੀ ਇਸ ਤੋਂ ਤੇ ਕਿੰਨੇ ਸਾਰੇ ਰਿਕਾਰਡਸ ਬਣਾਏ ਕਿੰਨੇ ਸਾਰੇ ਮੈਡਲ ਜਿਹੜਾ ਟਰੋਫੀਜ਼ ਜਿੱਤੀਆਂ ਇਹਦੇ ਨਾਲ ਨਾ ਹੀ ਸਿਰਫ ਪਰਿਵਾਰ ਨੂੰ ਉਹਨਾਂ ਤੇ ਮਾਣ ਬਲਕਿ ਆਪਣਾ ਸਰੀਰ ਜਿਹੜਾ ਉਹ ਵੀ ਬਿਮਾਰੀਆਂ ਤੋਂ ਰਹਿਤ ਰਹਿੰਦਾ ਆਪਣੀ ਜਿਹੜੀ ਹੈ ਉਹ ਹੈਲਥ ਉਹ ਇੰਪਰੂਵ ਹੁੰਦੀ ਹੈ ਤੇ ਮੈਸੇਜ ਇਹਨਾਂ ਵੱਲੋਂ ਜਿਵੇਂ ਦਿੱਤਾ ਗਿਆ ਕਿ ਹੋਰ ਬਹੁਤ ਸਾਰਾ ਯੂਥ ਹੈ ਜਿਹੜਾ ਜਿਹੜਾ ਕਿ ਇਹ ਚੀਜ਼ ਕਰ ਸਕਦਾ ਹੈ ਜਾਂ ਕਰਨਾ ਚਾਹੁੰਦਾ ਹੈ ਕਿੱਦਾਂ ਜਿਹੜਾ ਸਟੈਪ ਅਪ ਕਰਨਾ ਹੈ ਕਿਸ ਤਰੀਕੇ ਨਾਲ ਸੋ ਆਪਣੀ ਜਰਨੀ ਸ਼ੁਰੂ ਕਰਨੀ ਹੈ ਤਾਂ ਮੈਡਲਸ ਜਾਂ ਟਰੋਫੀਜ਼ ਨਹੀਂ ਤਾਂ ਐਟ ਲੀਸਟ ਆਪਣੇ ਲਈ ਹੀ ਕੁਝ ਨਾ ਕੋਈ ਜਿਹੜਾ ਆਪਾਂ ਕਰੀਏ ਆਪਾਂ ਬਾਹਰ ਨਿਕਲ ਕੇ ਰੈਦਰ ਥੈਨ ਕਿ ਸਾਰਾ ਦਿਨ ਸਿਰਫ ਰੀਯੂਜ਼ ਚਲਾਉਣ ਨਾਲੋਂ ਜਾਂ ਕੰਪਿਊਟਰ ਤੇ ਬੈਠ ਕੇ ਫਾਲਤੂ ਗੇਮਸ ਜਾਂ ਇਧਰ ਉਧਰ ਟਾਈਮ ਵੇਸ ਕਰਨ ਨਾਲੋਂ ਅਸੀਂ ਥੋੜਾ ਜਿਹਾ ਬਾਹਰ ਨਿਕਲੀਏ ਨੇਚਰ ਵੱਲ ਜਾਈਏ ਤੇ ਜਿਹੜਾ ਆਪਣੀ ਬਾਡੀ ਆ ਉਹਦੇ ਬਾਰੇ ਥੋੜਾ ਜਿਹਾ ਕੁਝ ਸੋਚੀ ਸੋ ਇਦਾਂ ਹੀ ਤੁਹਾਨੂੰ ਜਿਹੜਾ ਹੈ ਹੋਰ ਲੋਕਾਂ ਨਾਲ ਮਿਲਵਾਉਂਦੇ ਰਵਾਂਗੇ ਅਸੀਂ ਇਨਸਪੀਰੇਸ਼ਨਲ ਸਟੋਰੀਜ਼ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ ਤੁਸੀਂ ਦੇਖਦੇ ਰਹੋ ਦ ਸਿਟੀ ਹੈਡਲਾਈਨਸ ਧੰਨਵਾਦ